ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਗੰਜੀ ਗੁਲਾਬ ਸਿੰਘ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸਮਾਧ ਭਾਈ, ਕੋਟਲਾ ਰਾਇਕਾ ਤੇ ਥਰਾਜ ਇਹ ਨੇੜੇ ਦੇ ਪਿੰਡ ਆ ਜੀ। ਦੋ ਨਗ ਆ ਜੀ, ਦੋਨੇ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਚਰਨਾ ਮੇਰਾ ਨਾਂ ਜੀ।
ਪਿੰਡ ਜੀ?
ਗੰਜੀ ਗੁਲਾਬ ਸਿੰਘ ਵਾਲਾ,
ਠੀਕ ਹੈ ਜੀ। ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ, ਜ਼ਿਲ੍ਹਾ ਵੀ ਮੋਗਾ ਜੀ ਤੇ ਤਹਿਸੀਲ ਬਾਘਾ ਪੁਰਾਣਾ, ਭਾਈ ਕੀ ਸਮਾਧ ਕੋਲੇ ਪਿੰਡ।
ਤਹਿਸੀਲ ਬਾਘਾ ਪੁਰਾਣਾ ਜੀ। ਠੀਕ ਆ। ਠੀਕ ਆ ਜੀ।
ਹਾਂਜੀ।
ਝੋਟੀ ਦਾ ਬਾਈ ਸੂਆ ਕਿੰਨਵਾਂ ਜੀ?
ਸੂਆ ਜੀ ਪਹਿਲਾ ਹੀ ਆ, ਵੈਸੇ ਵੱਡੀ ਹੋ ਕੇ ਬਣੀ ਆ ਥੋੜੀ ਜਿਹੀ, ਦੂਜਣਾ ਵਾਂਗੂ ਆ।
ਠੀਕ ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਕਿੰਨਾ ਸਮਾਂ ਲੈ ਜੂ ਬਾਈ ਹਜੇ
ਇਹਦੇ ਦਸ ਤਰੀਕ ਨੂੰ ਗਿਆਰਾਂ ਨੂੰ ਦਿਨ ਪੂਰੇ ਹਾਂਜੀ।
ਡੇਟ ਮੁਤਾਬਕ? ਅੱਜ ਤਰੀਕ ਹੋ ਗਈ ਛੇ, ਯਾਨੀ ਪੰਜ ਦਿਨ ਤਾਂ ਡੇਟ ਮੁਤਾਬਕ ਪਏ ਆ, ਉੱਤੇ ਲੈ ਜੇ ਵੱਖਰੀ ਗੱਲ ਆ।
ਛੇ ਤਰੀਕ ਹੋ ਗਈ। ਹਾਂ ਹਾਂ, ਉੱਤੇ ਵੀ ਲੈ ਸਕਦੀ ਹੈ। ਹਾਂਜੀ ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਥਣਾਂ ਦੀ ਗਾਰੰਟੀ ਹੈ ਸਾਰੇ ਕਾਏ।
ਠੀਕ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ।
ਹਾਂਜੀ ਹਾਂਜੀ, ਗਾਰੰਟੀ।
ਸੀਮਨ ਰਿਕਾਰਡ ਹੈਗਾ ਜੀ ਕੋਈ ਇਹਦਾ?
ਇਹਦਾ ਬ- ਨੀਲੀ ਰਾਵੀ ਦਾ ਪਿੰਡ ਹੀ ਸੀ ਸਾਹਣ ਸਾਡੇ।
ਡਾਇਰੈਕਟ ਕ੍ਰਾਸਿੰਗ ਆ ਜੀ।
ਹਾਂਜੀ, ਸਾਹਣ ਚੰਗਾ ਸੀ ਉਹਦੇ ਤੋਂ ਕ੍ਰਾਸ।
ਠੀਕ ਆ, ਤੋਰ ਡਾਇਰੈਕਟ ਕ੍ਰਾਸਿੰਗ ਆ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਥੋੜੀ ਬਾਈ ਦੱਸਦਾ ਕਿ ਵੱਡੀ ਹੋ ਕੇ ਬਣੀ ਆ। ਨੀਲੀ ਰਾਵੀ ਦੇ ਚੰਗੇ ਬੁੱਲ ਤੋਂ ਡਾਇਰੈਕਟ ਕ੍ਰਾਸਿੰਗ ਆ ਜੀ। ਬਾਕੀ ਸੋਹਣਾ ਪਿੱਠ ਪੂੜਾ। ਜਿਹੜਾ ਡੇਟ ਮੁਤਾਬਕ ਸਮਾਂ ਪਿਆ ਉਹ ਲਗਭਗ ਬਾਈ ਦੱਸਦਾ ਕਿ ਦਿਨ ਪਏ ਆ ਹਜੇ ਪੰਜ ਤੋਂ ਛੇ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਪਿੱਠ ਪੂੜਾ ਸੋਹਣਾ, ਗੋਲ ਸਿੰਗੀ ਆ, ਸੋਹਣਾ ਮੋਟਾ ਥਣ ਆ। ਲੈ ਚੱਲੀ ਵੀਰੇ, ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ ਸੋਹਣੇ ਸਾਈਜ਼ ਦਾ। ਇਧਰ ਵਾਪਸੀ ਲੈ ਆਓ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਤੇ ਫੋੜ ਛਾਂਕ ਇਹਦੇ ਭੂਰਾ ਵੀ ਨੇ। ਥਣ ਚੈੱਕ ਕਰ ਸਕਦੇ ਹੋ।
ਦੂਜਣਾ ਵਰਗਾ ਥਣ ਜੀ।
ਹੂੰ, ਸਹੀ ਗੱਲ ਹੈ। ਨੇੜੇ ਤੋਂ ਚੈੱਕ ਕਰ ਲਓ ਵੀਰੇ ਥਣਾਂ ਦਾ ਸਾਈਜ਼। ਬਾਕੀ ਤਿਆਰੀ ਸੋਹਣੀ ਕਰਦੀ ਆਉਂਦੀ ਆ। ਕਿੰਨਾ ਪਿਆ ਜੂ ਬਈ ਕਰਮ ਵਾਲੀ ਦੁੱਧ ਇਹ?
ਦੁੱਧ ਇਹ ਬਾਰਾਂ ਤੇਰਾਂ ਲੀਟਰ ਪਹਿਲਾਂ ਦਊ।
ਠੀਕ ਆ ਜੀ, ਬਾਰਾਂ ਤੋਂ ਤੇਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਣ ਪਿਆ ਦੂਗੀ, ਬਾਕੀ ਸੇਵਾ ਦੇ ਸਿਰ ਤੇ ਆ।
ਇਸ ਲਈ ਇਹਦੀ ਮਾਂ ਦੇ ਥੱਲੇ ਚੌਦਾਂ ਲੀਟਰ ਸੀ, ਉਸ ਹਿਸਾਬ ਨਾਲ ਆਪਾਂ ਕਹਿੰਦੇ ਆ ਵੀ ਦਸ ਬਾਰਾਂ ਲੀਟਰ ਇਹਨੂੰ ਕੋਈ ਵਾਲਾ ਨਹੀਂ।
ਠੀਕ ਆ, ਠੀਕ ਆ ਜੀ, ਠੀਕ ਆ,
ਬਾਕੀ ਵੱਡੀ ਹੋ ਕੇ ਬਣੀ ਵੀ, ਆਏ ਨਹੀਂ ਕੋਈ ਗੱਲ।
ਠੀਕ ਆ ਜੀ।
ਹਾਂਜੀ।
ਜੈ ਕੀ ਮੁੱਲ ਆ ਜੀ ਇਹਦਾ?
ਇਹਦਾ ਜੀ ਇੱਕ ਪੰਜ ਕਰਦੇ ਹੋ ਜੂ ਮਾਨ ਤਾਂ।
ਹੋ ਜੂ ਮਾੜਾ ਮੋਟਾ ਮਾਣ ਤਾਣ? ਠੀਕ ਆ ਜੀ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਇਹਦੀ ਕੀਮਤ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ। ਹੋ।
ਦੋ ਨੰਬਰ ਵੈੜ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਸੂਆ ਜੀ ਦੂਜਾ, ਦੂਜੇ ਸੂਈ ਵੀ ਆ ਤੇ ਤੀਜਨ ਦੇ ਹੁਣ ਸੂਣਾ।
ਤੀਜੇ ਸੂਏ ਸੂਣਾ। ਕਿੰਨਾ ਸਮਾਂ ਲੈ ਜੂ ਬਾਈ?
ਹਾਂ, ਸਮਾਂ ਲੈ ਜੂਗੀ ਅੱਜ ਹਫਤਾ ਲੈ ਜੂ, ਲੈ ਜੂ।
ਹਜੇ ਹਫਤਾ ਲੈ ਜੂ।
ਹਾਂਜੀ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਜਮਾ ਓਕੇ, ਕੋਈ ਧਾਰ ਨਾ ਮਾਰੇ ਭਾਵੇਂ।
ਕਿੰਨਾ ਪਿਆ ਜੂ ਦੁੱਧ ਬਾਈ?
ਇਹ ਪਿਆ ਜੂਗੀ ਅਠਾਰਾਂ ਉੱਨੀ ਲੀਟਰ ਦੁੱਧ।
ਥਣਾਂ ਦੀ ਓਕੇ ਆ ਜੀ ਜਮਾ?
ਮੈਂ ਨਾ ਹੱਥ ਵੀ ਨਾ ਲਾਵੇ ਕੋਈ।
ਤੋਰ ਕੇ ਦਿਖਾ ਦੀ ਵੀਰੇ।
ਸੂਆ ਬਾਈ ਦੱਸਦਾ ਕਿ ਤੀਜਾ ਸੂਆ ਸੂਗੀ, ਚਾਰ ਤੋਂ ਪੰਜ ਦਿਨ ਲੈ ਜੂ। ਕ੍ਰੋਸ ਅੰਗ ਆ ਵੀਰੇ, ਫੈਟ ਇਹਦੀ ਚੰਗੀ ਆਊਗੀ, ਦੁੱਧ ਸੰਘਣਾ ਹੋਊਗਾ, ਸੋਹਣਾ ਮੁੱਠੀ ਵਾਲਾ ਥਣ ਆ ਕੱਲਾ ਕੱਲਾ।
ਹਲੇ ਬਣੂ ਬਹੁਤ, ਬੈਠਾ ਨਹੀਂ ਜਾਣਾ।
ਠੀਕ ਆ ਜੀ।
ਹਾਂਜੀ।
ਬਾਈ ਕਹਿੰਦਾ ਤਿਆਰੀ ਪੂਰੀ ਸੋਹਣੀ ਕਰਦੀ ਆ, ਕਿਉਂਕਿ ਹਜੇ ਤਾਂ ਬਾਈ ਦਿਨ ਲੈ ਜੂ, ਤੇ ਜੱਜਮੈਂਟ ਉਹ ਹਿਸਾਬ ਨਾਲ ਲਾਇਓ ਜਿਹੜੀ ਢਿੱਲ ਤੁਹਾਨੂੰ ਹਵਾਨੇ 'ਚ ਦਿਖਦੀ ਹੋਊਗੀ, ਉਹ ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ ਮੋੜ ਲਿਆਈ ਵੀਰੇ।
ਹਾਂਜੀ।
ਸੋਹਣਾ ਮੁੱਠੀ ਵਾਲਾ ਥਣ ਆ ਕੱਲਾ ਕੱਲਾ।
ਪੀੜੀ ਡਾਹ ਕੇ ਕੋਈ ਚੋ ਲੇ ਭਾਵੇਂ ਬਹਿ ਕੇ।
ਠੀਕ ਆ ਜੀ, ਲੈ ਚੱਲੀ।
ਹਾਂਜੀ।
ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ। ਬਾਕੀ ਹਵਾਨੇ 'ਚ ਢਿੱਲ ਬਹੁਤ ਪਈ ਆ, ਸਾਰੀ ਵਾਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਵੀਰੇ, ਜਾਇਜ਼ ਜਮਾ ਜਿਹੜੇ ਲੈਣਾ ਹੀ ਆ?
ਇਹਦਾ ਮੁੱਲ ਆਪਾਂ ਕਰਦੇ ਆਂ, ਇੱਕ ਮਿੰਟ। ਮੁੱਲ ਕਰਦੇ ਆਂ ਪੈਂਹਠ ਹਜ਼ਾਰ ਤੇ ਮਾਣ ਤਾਣ ਹੋ ਜਾਊਗਾ, ਖੁੱਲਾ ਹੀ ਹੋ ਜੂ, ਖੁੱਲਾ ਹੀ ਹੋ ਜੂ।
ਹਾਂਜੀ, ਖੁੱਲਾ ਹੀ ਹੋ ਜਾਊਗਾ। ਪੈਂਹਠ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਖੁੱਲਾ ਹੀ ਮਾਣ ਤਾਣ ਕਰ ਦਾਂਗੇ।
ਹਾਂ, ਢਿੱਲ ਢੁੱਲ ਹਲੇ ਤਾਂ ਬਹੁਤ ਪਈ ਆ।
ਬਾਕੀ ਠੰਡੀ ਮਿੱਠੀ ਪੂਰੀ ਆ, ਕੋਈ ਵੀ ਨਾ।
ਹਾਂ, ਬਹਿ ਕੇ ਦੋਨੀ ਪਾਸੇ ਬਹਿ ਕੇ ਚੋ ਲੇ ਕੋਈ।
ਠੀਕ ਆ ਬਾਈ।
ਹਾਂਜੀ
ਹਵਾਨਾ ਤੁਸੀਂ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਜੋੜਾ ਲੈ ਜੂ ਕੋਈ ਮਾਣ ਤਾਣ ਜ਼ਿਆਦਾ ਹੋ ਜੂ ਬਾਈ?
ਹਾਂਜੀ ਹਾਂਜੀ ਹੋ ਜੂ।
ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲੱਗ, ਠੀਕ ਹੈ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਖੁਸ਼ ਕਰਕੇ ਤੋਰਾਂਗੇ। ਹਾਂਜੀ।
ਧੰਨਵਾਦ।